ਸੰਗਤ ਜੀ, ਇਹ ਤਸਵੀਰਾਂ ਤੁਸੀਂ ਪਿੰਡ ਸ਼ੇਰੋਂ ਦੇ ਗੁਰੂ ਘਰ ਤੋਂ ਦੇਖ ਰਹੇ ਹੋ। ਇੱਥੇ ਪਿੰਡ ਦੇ ਪਤਵੰਤੇ ਇਕੱਠੇ ਹੋਏ ਨੇ ਤੇ ਇਹਨਾਂ ਨੇ ਜੋ ਨਵੇਂ ਸਿੰਘ ਸਾਹਿਬਾਨ ਦੀ ਤਾਜਪੋਸ਼ੀ ਹੋਈ ਆ, ਉਹਨਾਂ ਤੇ ਇਤਰਾਜ਼ ਪ੍ਰਗਟ ਕੀਤਾ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਦੱਸੋ ਜੀ, ਕੀ ਗੱਲਬਾਤ?
ਅੱਜ ਅਸੀਂ ਸਮੁੱਚੇ ਸ਼ੇਰੋਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਧੜੇਬੰਦੀ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਹਾਂ। ਜੋ ਪਿਛਲੇ ਦਿਨੀ ਘਟਨਾਕ੍ਰਮ ਹੋਇਆ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦਾ ਅਤੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਦਾ ਜੋ ਤਰੀਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਅਪਣਾਇਆ, ਉਹ ਬਹੁਤ ਤਰੀਕਾ ਸਹੀ ਨਹੀਂ ਹੈ, ਕਿਉਂਕਿ ਅਕਾਲ ਤਖਤ ਸਿੱਖਾਂ ਦੀ ਉਹ ਸੰਸਥਾ ਹੈ ਜਿਸ ਨੂੰ ਗੁਰੂ ਨਾਨਕ ਲੇਵਾ ਸਿੱਖ ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਘੱਟੋ ਘੱਟ ਇੱਕ ਸੌ ਅੱਸੀ ਦੇਸ਼ਾਂ ਵਿੱਚ ਗੁਰੂ ਨਾਨਕ ਲੇਵਾ ਸਿੱਖ ਵਸਦੇ ਨੇ, ਜਿਨ੍ਹਾਂ ਦੀ ਅਗਵਾਈ ਸ੍ਰੀ ਅਕਾਲ ਤਖਤ ਸਾਹਿਬ ਕਰਦਾ। ਉਹ ਗਿਆਰਾਂ ਮੈਂਬਰਾਂ ਕੋਲ, ਐਗਜ਼ੈਕਟਿਵ ਦਿਆਂ ਕੋਲ ਕੋਈ ਅਧਿਕਾਰ ਨਹੀਂ ਕਿ ਉਹ ਇੱਕ ਸਿੱਖ ਕੌਮ ਦੀ ਐਸੀ ਸ਼ਖਸੀਅਤ ਨੂੰ ਜੋ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਵੇ, ਅਕਾਲ ਤਖਤ ਦੀ ਜਥੇਦਾਰੀ ਤੋਂ ਇਸ ਤਰੀਕੇ ਨਾਲ ਹਟਾ ਦੇਣ। ਅਸੀਂ ਸਾਰੇ ਇਸ ਗੱਲ ਦਾ ਪੂਰਾ ਰੋਸ ਪ੍ਰਗਟ ਕਰਦੇ ਹਾਂ ਤੇ ਐਗਜ਼ੈਕਟਿਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਐਗਜ਼ੈਕਟਿਵ ਤੇ ਦੁਬਾਰਾ ਦਬਾਅ ਬਣਾਉਣ ਕਿ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ। ਜੋ ਪਹਿਲਾਂ ਅਕਾਲ ਤਖਤ ਸਾਹਿਬ ਦੀ ਅਪੀਲ ਤੋਂ ਦੋ ਦਸੰਬਰ ਦੇ ਫੈਸਲੇ ਹੋਏ ਸਨ, ਭਰਤੀ ਕਰਨ ਸੰਬੰਧੀ ਕਮੇਟੀ ਬਣਾ ਕੇ ਜਾਂ ਹੋਰ ਫੈਸਲੇ ਲਏ ਗਏ ਸਨ, ਉਹ ਸਾਰੇ ਫੈਸਲਿਆਂ ਨੂੰ ਲਾਗੂ ਕੀਤਾ ਜਾਵੇ, ਅਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਸ਼ੇਰੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਉਹ ਕਿਸੇ ਇੱਕ ਪਾਰਟੀ ਦਾ ਨਹੀਂ, ਇੱਕ ਪੰਥ ਦਾ ਹੈਗਾ। ਅਕਾਲ ਤਖਤ ਸਾਹਿਬ ਹੈ ਜਿਹੜਾ ਸਾਰੇ ਦੁਨੀਆ 'ਚ ਵੱਸਦੇ ਸਿੱਖਾਂ ਦਾ ਹੈ, ਸਾਰੀਆਂ ਕੌਮਾਂ ਦਾ ਸਾਂਝਾ ਹੈ। ਅਸੀਂ ਅੱਜ ਇਕੱਠੇ ਹੋਏ ਹਾਂ ਕਿ ਜੋ ਪਿਛਲੇ ਦਿਨੀ ਘਟਨਾਵਾਂ ਵਾਪਰੀਆਂ ਨੇ ਦੋ ਦਸੰਬਰ ਤੋਂ ਬਾਅਦ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਹੋਰ ਤਖਤਾਂ ਦੇ ਜਥੇਦਾਰ ਸਾਹਿਬ ਨੇ ਜਿਹੜੇ, ਉਹਨਾਂ ਨੂੰ ਜਲੀਲ ਕਰਕੇ ਅਹੁਦਿਆਂ ਤੋਂ ਹਟਾਇਆ ਗਿਆ ਹੈ। ਕਿਉਂਕਿ ਸਾਰੇ ਲੋਕ ਨੇ ਜਿਹੜੇ ਉਹ ਅਕਾਲ ਤਖਤ ਵੱਲ ਦੇਖਦੇ ਨੇ, ਹੋਰ ਧਰਮਾਂ ਦੇ ਲੋਕ ਨੇ ਜਿਹੜੇ ਉਹ ਵੀ ਅਕਾਲ ਤਖਤ ਸਾਹਿਬ ਵੱਲ ਦੇਖਦੇ ਨੇ ਕਿ ਉਹ ਕੀ ਹੁਕਮ ਜਾਰੀ ਕਰਦਾ ਹੈ। ਕਿਸੇ ਸਮੇਂ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਰਹੇ ਨੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਲਾਈ, ਤੇ ਹੋਰ ਵੀ ਜਥੇਦਾਰ ਬਹੁਤ, ਭਾਈ ਰਣਜੀਤ ਸਿੰਘ ਵਰਗੇ ਜਥੇਦਾਰ ਜਿਨ੍ਹਾਂ ਨੇ ਹੁਕਮਨਾਮਾ ਜਾਰੀ ਕੀਤਾ ਕਿ ਪੰਥ ਦੀ ਭਲਾਈ ਲਈ ਸਾਰੇ ਲੀਡਰ ਨੇ ਜਿਹੜੇ ਇਕੱਠੇ ਰਹਿਣ, ਪਰ ਇਹ ਹੰਕਾਰੀ ਲੋਕਾਂ ਨੇ ਉਸ ਸਮੇਂ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਉਹ ਮੰਨਿਆ ਨਹੀਂ, ਸਗੋਂ ਜਲੀਲ ਕਰਕੇ ਭਾਈ ਰਣਜੀਤ ਸਿੰਘ ਨੂੰ ਵੀ ਇਸ ਅਹੁਦੇ ਤੋਂ ਲਾਹਿਆ। ਇਸੇ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਵੱਖ-ਵੱਖ ਜਥੇਦਾਰ, ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਨੂੰ ਲਾਹਿਆ ਗਿਆ। ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਜਥੇਦਾਰਾਂ ਨੂੰ ਚੁਣਨ ਦਾ ਅਧਿਕਾਰ ਹੈ ਜਿਹੜਾ ਸਿਰਫ ਗਿਆਰਾਂ ਬੰਦਿਆਂ ਕੋਲ ਹੀ ਹੈ? ਮੈਂ ਸਮਝਦਾ ਕਿ ਇਹ ਸਾਰੇ ਕੌਮ ਨੂੰ ਇਕੱਠਾ ਕਰਕੇ ਫਿਰ ਜਥੇਦਾਰ ਦੀ ਸਥਾਪਨਾ ਪਹਿਲਾਂ ਵੀ ਕੀਤੀ ਜਾਂਦੀ ਸਰਬੱਤ ਖਾਲਸਾ ਸੱਦ ਕੇ, ਹੁਣ ਵੀ ਉਸੇ ਤਰ੍ਹਾਂ ਹੀ ਕੀਤੀ ਜਾਵੇ। ਇਹ ਜਿਹੜੇ ਫੈਸਲੇ ਨੇ ਬਹੁਤ ਗਲਤ ਨੇ। ਇੱਕ ਜਥੇਦਾਰ ਦੀ ਤਾਜਪੋਸ਼ੀ ਹੈ ਜਿਹੜੀ, ਉਹ ਕਿਸ ਤਰ੍ਹਾਂ ਕੀਤੀ ਗਈ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਸਰਕਾਰਾਂ ਕਿਸੇ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਰਾਤ ਨੂੰ ਚੁ- ਸੁਸ਼ੋਭਿਤ ਕਰ ਦਿੰਦੀਆਂ ਨੇ ਉਹਦੇ ਤੇ, ਇਸ ਤਰ੍ਹਾਂ ਇੱਕ ਜਥੇਦਾਰ ਦੀ ਰਾਤ ਨੂੰ ਦੋ ਵੱਜ ਕੇ ਪੰਜਾਹ ਮਿੰਟਾਂ ਤੇ ਬਗੈਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਕੀਤੇ ਉਹਨਾਂ ਨੂੰ ਮਤਲਬ ਪੱਗ ਦਿੱਤੀ ਗਈ ਹੈ, ਜੋ ਸਰਾਸਰ ਗਲਤ ਹੈ। ਅਸੀਂ ਸਾਰੇ ਸਾਰੀ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਇਕੱਠੇ ਹੋ ਕੇ ਆਪਾਂ ਇਹ ਲੜਾਈ ਲੜੀਏ ਤਾਂ ਕਿ ਜਿਹੜੀ ਇਹ ਮਰਜ਼ਾਦਾ ਹੈ, ਜਿਹੜੀ ਭੰਗ ਕੀਤੀ ਹੈ, ਇਹ ਤੇ ਦੁਬਾਰਾ ਵਿਚਾਰ ਕੀਤੀ ਜਾ ਸਕੇ ਤੇ ਸਿੱਖ ਧਰਮ ਦੀ ਪੱਗ ਹੈ ਜਿਹੜੀ ਸ਼ਾਨ ਹੈ ਉਹਨੂੰ ਉੱਚਾ ਰੱਖਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਸਿੰਘ, ਸਾਬਕਾ ਸਰਪੰਚ ਸ਼ੇਰੋਂ, ਅਰਜ਼ ਕਰਦਾ ਹੈ, ਬੇਨਤੀ ਕਰਦਾ ਹੈ, ਜੋ ਦੋ ਤਰੀਕ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਸਬੀਰ ਤੋਂ ਫੈਸਲੇ ਹੋਏ ਤੇਗੇ ਗਲਤੀਆਂ ਕਰਨ ਵਾਲਿਆਂ ਦੇ, ਜਿਨ੍ਹਾਂ ਨੇ ਆਪਣੀਆਂ ਗਲਤੀਆਂ ਮਨਜ਼ੂਰ ਕੀਤੀਆਂ ਨੇਗੀਆਂ, ਉਹਨਾਂ ਦੀ ਜਿਹੜੀ ਸਜ਼ਾ ਲੱਗੀ ਸੀ, ਉਹ ਸਜ਼ਾ ਦੇ ਬਦਲੇ ਦੇ ਵਿੱਚ ਸਾਡੇ ਅਕਾਲ ਤਖਤ ਦੇ ਤਿੰਨੇ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੇ ਹਟਾਏ ਗਏ ਨੇਗੇ। ਉਹ ਚੋਰੀਓਂ ਸਾਰੇ, ਕੋਈ ਇਸ ਅਕਾਲ ਤਖਤ ਦੇ ਜਥੇਦਾਰਾਂ ਨੂੰ ਹਟਾਉਣ ਦਾ ਕੋਈ ਏਜੰਡਾ ਵੀ ਨਹੀਂ ਸੀਗਾ। ਜਿਹੜਾ ਉੱਥੇ ਅੰਮ੍ਰਿਤਸਰ ਇਹਨਾਂ ਤਿੰਨੇ ਜਥੇਦਾਰਾਂ ਦੀ ਛੁੱਟੀ ਕੀਤੀ ਹੈ, ਇਹਨਾਂ ਨੂੰ ਫਰਕ ਕੀਤਾ ਹੈ। ਅਸੀਂ ਇਸ ਜਥੇ ਇਸ ਫੈਸਲੇ ਦੀ ਉਲੰਘਣਾ ਕਰ- ਫੈਸਲੇ ਦੀ ਉਲੰਘਣਾ ਕੀਤੀ ਹੈ, ਉਸ ਦੇ ਅਸੀਂ ਘੋਰ ਨਿੰਦਿਆ ਕਰਦੇ ਹਾਂ।
ਫੈਸਲੇ
ਅਸੀਂ ਅਪੀਲ ਕਰਦੇ ਹਾਂ ਸਾਰੇ ਸਿੱਖ ਨੁਮਾਇੰਦਿਆਂ ਨੂੰ ਵੀ ਇਸ ਤੇ ਦੁਬਾਰਾ ਗੌਰ ਕਰਕੇ ਇਹ ਜਥੇਦਾਰ ਨੇ ਜਿਹੜੇ ਬਹਾਲ ਕੀਤੇ ਜਾਣ, ਤਾਂ ਕਿ ਜੋ ਸਾਡੇ ਅਕਾਲ ਤਖਤ ਦੀ ਗੁਰਮਰਿਆਦਾ ਹੈ, ਉਹ ਬਹਾਲ ਹੋ ਸਕੇ। ਜੋ ਅ, ਅਕਾਲ ਤਖਤ ਦਾ ਜਥੇਦਾਰ ਬਣਾਇਆ ਹੈ ਚੋਰੀਓਂ ਤਖਤ ਤੇ, ਉਸ ਵਿੱਚ ਉਹਨੂੰ ਵੀ ਚੋਰੀਓਂ ਦਸ ਦੋ ਵੱਜ ਕੇ ਪੰਜਾਹ ਮਿੰਟ ਤੇ ਉਸ ਨੂੰ ਅ, ਸ- ਉਹਦੇ ਸਰੋਪਾ ਦਿੱਤਾ ਹੈਗਾ ਤੇ ਉਹ ਵੀ ਗੁਰਮਰਿਆਦਾ ਦੇ ਉਲਟ ਹੈ। ਤੇ ਉਹ ਸਾਰਿਆਂ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਜੇ ਆਪਣਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਸ ਨੂੰ ਬਹਾਲ ਕਰਨਾ ਹੈ ਤਾਂ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠਾ ਹੋ ਕੇ ਸਾਰੀ ਹੀ ਫੈਸਲਿਆਂ ਤੇ ਗੌਰ ਦੁਬਾਰਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।